ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਕਾਫੀ ਜ਼ਿਆਦਾ ਸੂਟ ਤੁਸੀਂ ਦੇਖ ਰਹੇ ਹੋ, ਇਹਨਾਂ ਸੂਟਾਂ ਦੇ ਆਪਾਂ ਡਿਸਕਾਊਂਟ ਦੇਣ ਜਾ ਰਹੇ ਹਾਂ। ਇਹ ਉਹ ਸੂਟ ਹੁੰਦੇ ਨੇ ਜਿਹੜੇ ਕਸਟਮਰ ਨੇ ਰਖਵਾਏ ਹੁੰਦੇ ਨੇ ਐਂਡ ਬਾਅਦ ਵਿੱਚ ਜਾਂ ਤਾਂ ਉਹ ਭੁੱਲ ਜਾਂਦੇ ਨੇ ਜਾਂ ਫਿਰ ਕਹਿੰਦੇ ਆ ਕਿ ਨਹੀਂ, ਸਾਡੇ ਕੋਲ ਟਾਈਮ ਨਹੀਂ ਹੈਗਾ, ਫਿਰ ਨੈਕਸਟ ਟਾਈਮ ਅਸੀਂ ਬਣਾਵਾਂਗੇ। ਆਪਾਂ ਤੁਹਾਨੂੰ ਉਹਦੀ ਵੀ ਜਾਣਕਾਰੀ ਦੱਸਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਬੁਟੀਕ ਵਾਲੀਆਂ ਭੈਣਾਂ ਨੂੰ ਵੀ ਇਸ ਦੇ ਉੱਪਰ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਆਪਾਂ ਫਸਟ ਟਾਈਮ ਕੰਮ ਕਰਦੇ ਹਾਂ ਤਾਂ ਇੱਕ ਦੋ ਵਾਰ ਇਦਾਂ ਹੋ ਜਾਂਦਾ ਹੈ। ਅੱਗੇ ਤੋਂ ਇਹ ਜ਼ਰੂਰ ਧਿਆਨ ਰੱਖਿਆ ਕਰੋ। ਤੇ ਆਪਾਂ ਤੁਹਾਨੂੰ ਸੂਟ ਦਿਖਾਉਣੇ, ਤੁਸੀਂ ਇਹਨਾਂ ਚੋਂ ਸੂਟ ਲੈ ਸਕਦੇ ਹੋ। ਆਰਡਰ ਦੇ ਸੂਟ ਤਿਆਰ ਹੋਏ ਨੇ, ਫਿਨਿਸ਼ਿੰਗ, ਡਿਜ਼ਾਈਨਿੰਗ ਸਭ ਤੁਹਾਨੂੰ ਦਿਖਾਉਣੇ ਆ ਤੇ ਤੁਸੀਂ ਘੱਟ ਰੇਟ ਵਿੱਚ ਲਵੋਗੇ, ਠੀਕ ਹੈ ਜੀ। ਸਭ ਦਾ ਪ੍ਰਾਈਸ ਬਹੁਤ ਘੱਟ ਕਰ ਦਿੱਤਾ ਗਿਆ ਹੈ। ਤੇ ਆਉਣ ਵਾਲਾ ਸੀਜ਼ਨ ਜਿਵੇਂ ਵਿੰਟਰ ਸੀਜ਼ਨ ਹੋ ਰਿਹਾ ਹੈ ਤੇ ਉਹਦੇ ਵਿੱਚ ਆਪਾਂ ਪਿਓਰ ਪਸ਼ਮੀਨੇ ਦੇ ਸੂਟ ਵੀ ਇਹਦੇ ਵਿੱਚ ਐਡ ਕੀਤੇ ਹੋਏ ਨੇ ਤੇ ਇਹ ਤੁਸੀਂ ਲੈ ਸਕਦੇ ਹੋ। ਨਾਲ ਡਿਟੇਲ ਨਾਲ ਦੱਸਦੇ ਹਾਂ ਕਿ ਇਹ ਕਿਉਂ ਆਪਾਂ ਡਿਸਕਾਊਂਟ ਦੇ ਰਹੇ ਹਾਂ ਇਹਨਾਂ ਸੂਟਾਂ ਦੇ। ਚਲੋ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਨਾਲ ਦੀ ਨਾਲ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਸੂਟਾਂ ਬਾਰੇ। ਐਕਚੁਅਲੀ ਕੀ ਹੁੰਦਾ ਕਿ ਜਦੋਂ ਵੀ ਸੂਟ ਤਿਆਰ ਕੀਤਾ ਜਾਂਦਾ ਹੈ ਤਾਂ ਆਪਾਂ ਹਾਫ ਪੇਮੈਂਟ ਜ਼ਰੂਰ ਲੈਂਦੇ ਆ, ਠੀਕ ਹੈ। ਹਾਫ ਪੇਮੈਂਟ ਆਪਾਂ ਲੈਂਦੇ ਆ, ਬਟ ਕੁਝ ਆਪਣੇ ਕਸਟਮਰ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਰਿਸ਼ਤਾ ਆਪਣੇ ਨਾਲ ਬਹੁਤ ਵਧੀਆ ਬਣ ਗਿਆ ਹੁੰਦਾ ਹੈ। ਜਦੋਂ ਤਿੰਨ ਚਾਰ ਵਾਰੀ ਉਹਨਾਂ ਨੇ ਆਪਣੇ ਕੋਲ ਸੂਟ ਲਏ ਹੁੰਦੇ ਨੇ ਤੇ ਆਪਾਂ ਨੂੰ ਇੱਕ ਤਰ੍ਹਾਂ ਦਾ ਯਕੀਨ ਬਣ ਜਾਂਦਾ ਹੈ ਵੀ ਇਹ ਸੂਟ ਮਤਲਬ ਕਿ ਜੇ ਆਪਾਂ ਬਿਨਾਂ ਪੇਮੈਂਟ ਤੋਂ ਵੀ ਬਣਾ ਦਿੰਨੇ ਆ ਕਈ ਵਾਰ, ਵੀ ਇੱਕ ਵਾਰ ਆਪਣਾ ਭੈਣਾਂ ਵਰਗਾ ਰਿਸ਼ਤਾ ਬਣ ਜਾਂਦਾ ਹੈ। ਬਟ ਜਦੋਂ ਸੂਟ ਰੈਡੀ ਹੋ ਜਾਂਦੇ ਨੇ ਜਾਂ ਸੂਟ ਰਖਵਾ ਲੈਂਦੇ ਨੇ ਤਾਂ ਕੁਝ ਟਾਈਮ ਬਾਅਦ ਜਦੋਂ ਕਾਫੀ ਟਾਈਮ ਜਾਂ ਬਿਜ਼ੀ ਹੋ ਜਾਂਦੇ ਨੇ, ਕੋਈ ਵੀ ਹੋਊਗੀ ਪ੍ਰੋਬਲਮ, ਤਾਂ ਕਈ ਵਾਰ ਕਹਿੰਦੇ ਨੇ ਕਿ ਨਹੀਂ, ਸਾਡੇ ਕੋਲ ਦੀ ਹੁਣ ਟਾਈਮ ਨਹੀਂ ਹੈਗਾ ਜਾਂ ਅਸੀਂ ਹੁਣ ਪੇਮੈਂਟ ਨਹੀਂ ਕਰ ਸਕਦੇ, ਤੁਸੀਂ ਆਪਣੇ ਸੂਟ ਸੇਲ ਕਰ ਲਓ। ਦੇਖੋ ਜੀ, ਅਸੀਂ ਇੰਨੀ ਮਿਹਨਤ ਨਾਲ ਸੂਟ ਬਣਾਏ ਹੁੰਦੇ ਆ, ਕਾਰੀਗਰਾਂ ਨੂੰ ਦਿੱਤਾ ਹੁੰਦਾ ਹਨਾ, ਫੈਬਰਿਕ ਲੈ ਕੇ ਰੈਡੀ ਕਰਨੇ, ਦੁਪੱਟੇ ਰੈਡੀ ਕਰਨੇ, ਬਹੁਤ ਮਿਹਨਤ ਲੱਗਦੀ ਆ। ਤੇ ਫਿਰ ਇਸ ਤਰ੍ਹਾਂ ਕਰਨ ਨਾਲ ਅਸੀਂ ਵੀ ਕੁਝ ਨਹੀਂ ਫਿਰ ਕਰ ਸਕਦੇ। ਤਾਂ ਪਲੀਜ਼ ਇਦਾਂ ਨਾ ਕਰਿਆ ਕਰੋ। ਜੇ ਤੁਸੀਂ ਸੂਟ ਰੈਡੀ ਕਰਵਾਏ ਆ ਤਾਂ ਚਾਹੇ ਤੁਸੀਂ ਲੇਟ ਲਿਆ ਕਰੋ, ਜ਼ਰੂਰ ਲਿਆ ਕਰੋ। ਕੁਝ ਦੀ ਪੇਮੈਂਟ ਆਈ ਵੀ ਹੁੰਦੀ ਹੈ ਜੀ, ਹਾਫ ਪੇਮੈਂਟ ਕੀਤੀ ਹੁੰਦੀ ਉਹਨਾਂ ਨੇ। ਉਹਨਾਂ ਦੀ ਹਾਫ ਪੇਮੈਂਟ ਤੇ ਆਪਾਂ ਕਾਫੀ ਜ਼ਿਆਦਾ ਸੂਟ ਜਿਹੜੇ ਉਹ ਤਿਆਰ ਕਰ ਦਿੰਨੇ ਆ। ਜਦੋਂ ਤੁਸੀਂ ਹਾਫ ਪੇਮੈਂਟ ਕਰਦੇ ਹੋ, ਮੰਨ ਲਓ ਤੁਸੀਂ 10,000 ਪੇਮੈਂਟ ਕੀਤੀ ਆ, ਤਾਂ ਜਦੋਂ ਸੂਟ ਲੈਂਦੀਆਂ ਨੇ ਭੈਣਾਂ, ਉਹ ਕਾਫੀ ਜ਼ਿਆਦਾ ਜਾਂ 20, 25, 30 ਹਜ਼ਾਰ ਦੇ ਸੂਟ ਖਰੀਦ ਲੈਂਦੀਆਂ ਨੇ। ਉਸ ਤੋਂ ਬਾਅਦ ਜਦੋਂ ਪੇਮੈਂਟ ਜ਼ਿਆਦਾ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਵੀ ਹੁਣ ਨਹੀਂ ਕਰ ਸਕਦੇ। ਜਾਂ ਫਿਰ ਕੁਝ ਤਾਂ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਪੇਮੈਂਟ ਕੀਤੀ ਹੁੰਦੀ ਆ, ਬਟ ਉਹਨਾਂ ਦੇ ਬਾਅਦ ਚ ਨਾ ਤਾਂ ਕਾਲ ਲੱਗਦੀ ਆ, ਨਾ ਹੀ ਉਹ ਕੋਈ ਰਿਪਲਾਈ ਕਰਦੇ ਨੇ। ਫਿਰ ਅਸੀਂ 6 ਮਹੀਨੇ ਬਾਅਦ ਇਹਨਾਂ ਸੂਟਾਂ ਤੇ ਡਿਸਕਾਊਂਟ ਲਗਾ ਕੇ ਇਹਨਾਂ ਸੂਟਾਂ ਨੂੰ ਕੱਢਣਾ ਹੁੰਦਾ, ਕਿਉਂਕਿ ਇੰਨਾ ਜਗ੍ਹਾ ਨਹੀਂ ਹੁੰਦੀ ਜੀ ਆਪਾਂ ਇਹਨਾਂ ਨੂੰ ਸੂਟਾਂ ਨੂੰ ਰੱਖ ਸਕੀਏ।
ਤੇ ਆਪਾਂ ਇਸ ਤੇ ਡਿਸਕਾਊਂਟ ਦੇ ਰਹੇ ਹਾਂ। ਪਿਓਰ ਪਸ਼ਮੀਨੇ ਦਾ ਸੂਟ ਆ, ਰਾਮਟੈਕਸ ਦਾ ਪਿਓਰ ਪਸ਼ਮੀਨਾ ਹੈ। ਇਹ ਪੂਰੀ ਇਸ ਦੀ ਨੈਕ ਲਾਈਨਸ ਬਣੀ ਹੋਈ, ਬਹੁਤ ਪਿਆਰਾ ਇਹ ਫੈਬਰਿਕ ਹੁੰਦਾ ਪਿਓਰ ਪਸ਼ਮੀਨਾ, ਠੀਕ ਹੈ। ਆਪਾਂ ਸੀਜ਼ਨ ਆਉਣਾ ਹੈ ਵਿੰਟਰ ਸੀਜ਼ਨ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਸੂਟ ਜਿਹੜੇ ਤਿਆਰ ਕੀਤੇ ਨੇ ਉਹੀ ਦਿਖਾਵਾਂਗੇ। ਇਸ ਦੀ ਸਲੀਵਸ ਤੇ ਕੰਮ ਆਊਗਾ। ਵੈਸੇ ਤਾਂ ਇਹ ਕੰਮ ਜਿਹੜਾ ਡਿਜ਼ਾਈਨ ਬਣਿਆ ਹੋਇਆ, ਹੁਣ ਤਾਂ ਪਿਕਸ ਨਹੀਂ ਹੈਗੀ, ਕੋਸ਼ਿਸ਼ ਕਰੂੰਗੀ ਜੇ ਮਿਲ ਗਈ। ਇਸ ਦੀ ਇਸ ਜਗ੍ਹਾ ਤੇ ਲੈਸਾਂ ਅਟੈਚ ਹੁੰਦੀਆਂ ਨੇ ਜੇ ਇਸ ਨੂੰ ਹੋਰ ਭਰਵਾਂ ਤੇ ਸੋਹਣਾ ਬਣਾਉਣਾ ਹੋਵੇ ਡਿਜ਼ਾਈਨ ਨੂੰ। ਬਾਕੀ ਐਮਬਰਾਇਡਰੀ ਤਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਬਣੀ ਹੋਈ ਆ। ਨੈਕ ਲਾਈਨਸ ਬਣੀ ਹੋਈ ਆ, ਸਲੀਵਸ ਤੇ ਕੰਮ ਆਊਗਾ। ਇਹ ਤੁਸੀਂ ਦੇਖੋ, ਸਲੀਵਸ ਤੇ ਬਹੁਤ ਪਿਆਰਾ ਜਿਹੜਾ ਇਹ ਕੰਮ ਕੀਤਾ ਹੋਇਆ। ਇਹ ਸਲੀਵਸ ਤੇ ਕੰਮ ਆਊਗਾ ਤੇ ਨਾਲ ਹੀ ਪੌਂਚਿਆਂ ਤੇ ਕੰਮ ਕੀਤਾ ਹੋਇਆ। ਸੂਟ ਜਦੋਂ ਰੈਡੀ ਹੋਊਗਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਤਿਆਰ ਹੋ ਜਾਊਗਾ। ਤੇ ਨਾਲ ਹੀ ਇਸੇ ਬੋਟਲ ਗ੍ਰੀਨ ਕਲਰ ਹੈ ਇਹ, ਇਹਦੇ ਨਾਲ ਦਾ ਹੀ ਚਿਨੌਨ ਸ਼ਿਫੋਨ ਦਾ ਇਹਦੇ ਨਾਲ ਦੁਪੱਟਾ ਹੈ ਤੇ ਦੁਪੱਟੇ ਨੂੰ ਪ੍ਰੋਪਰ ਲੈਸ ਲੱਗੀ ਹੋਈ ਆ। ਇਹ ਸੂਟ ਆਪਾਂ 4000 ਦੇ ਵਿੱਚ ਰੈਡੀ ਕੀਤਾ। ਤੁਹਾਨੂੰ ਪਤਾ ਹੈ ਰਾਮਟੈਕਸ ਦਾ ਜਿਹੜਾ ਵੀ ਫੈਬਰਿਕ ਹੁੰਦਾ ਕਾਸਟਲੀ ਹੁੰਦਾ ਹੈ। ਇਹਦੀ ਇਹ ਹੁੰਦੀ ਕਿ ਇਸ ਦੇ ਉੱਪਰ ਬੁਰ ਨਹੀਂ ਆਉਂਦੀ। ਸਪੈਸ਼ਲ ਪਸ਼ਮੀਨਾ ਜਿਹੜਾ ਹੈਗਾ ਏ, ਉਹ ਰਾਮਟੈਕਸ ਦਾ ਹੀ ਜ਼ਿਆਦਾ ਬੈਸਟ ਮੰਨਿਆ ਜਾਂਦਾ ਹੈ। ਕਿਸੇ ਵੀ ਤਰ੍ਹਾਂ ਨਾਲ ਇਸ ਦਾ ਕਲਰ ਨਹੀਂ ਉਤਰਦਾ, ਕਿਸੇ ਵੀ ਤਰ੍ਹਾਂ ਇਹ ਖਰਾਬ ਨਹੀਂ ਹੁੰਦਾ, ਤਾਂ ਤੁਸੀਂ ਇਹ ਲੈ ਸਕਦੇ ਹੋ। ਇਹ 4000 ਦਾ ਸੂਟ ਆ, ਇਹਦੇ ਸਿਰਫ ਆਪਾਂ 500 ਡਿਸਕਾਊਂਟ ਦੇਵਾਂਗੇ। 3500 ਦੇ ਵਿੱਚ ਵਿਦ ਦੁਪੱਟਾ ਤੁਸੀਂ ਇਹ ਸੂਟ ਲੈ ਸਕਦੇ ਹੋ। ਤੇ ਕਿਸੇ ਵੀ ਤਰ੍ਹਾਂ ਇਸ ਨੂੰ ਕਈ ਸਾਲਾਂ ਤੱਕ ਵੀ ਹੰਢਾਓਗੇ ਤਾਂ ਇਹ ਕਿਤੇ ਨਹੀਂ ਜਾਊਗਾ, ਇੰਨਾ ਜ਼ਿਆਦਾ ਸੋਹਣਾ ਸੂਟ ਇਹ ਬਣ ਕੇ ਤਿਆਰ ਹੋ ਜਾਊਗਾ ਤੇ ਬਹੁਤ ਟਾਈਮ, ਲੌਂਗ ਟਾਈਮ ਤੁਸੀਂ ਇਸ ਨੂੰ ਹੰਢਾ ਸਕਦੇ ਹੋ। ਇਹਦੇ ਵਿੱਚ ਇੱਕ ਸੇਮ ਹੀ ਇਦਾਂ ਦਾ ਹੋਰ ਬਣਿਆ ਹੋਇਆ, ਸਿਰਫ ਡਿਜ਼ਾਈਨਿੰਗ ਇਹਦੀ ਅਲੱਗ ਤੋਂ ਆਊਗੀ। ਇਹ ਵੀ ਪਿਓਰ ਰਾਮਟੈਕਸ ਦਾ ਸੂਟ ਆ, ਰਾਮਟੈਕਸ ਦਾ ਇਹ ਪਸ਼ਮੀਨਾ ਹੈ। ਇਸ ਦਾ ਵਰਕ ਜਿਹੜਾ ਉਹ ਅਲੱਗ ਤੋਂ ਆਊਗਾ, ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਿਸ ਤਰ੍ਹਾਂ ਕਿ ਇਹ ਦੇਖੋ, ਇਹ ਘੇਰਾ ਬਣੂਗਾ, ਸੌਰੀ, ਇਹ ਸਲੀਵਸ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਵੇਂ ਘੇਰਾ ਬਣੂਗਾ, ਇਸ ਤੇ ਘੇਰਾ ਆਊਗਾ। ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ, ਘੇਰੇ ਦੇ ਅਕੋਰਡਿੰਗ ਜਿੰਨਾ ਮਰਜ਼ੀ ਰੱਖ ਸਕਦੇ ਹੋ। ਇਸ ਜਗ੍ਹਾ ਤੇ ਇੱਥੇ ਲੈਸਾਂ ਅਟੈਚ ਹੋਣਗੀਆਂ, ਚਾਹੇ ਤੁਸੀਂ ਕਰਨੀਆਂ ਹੋਣ ਤਾਂ ਕਰ ਸਕਦੇ, ਨਹੀਂ ਤਾਂ ਉੱਦਾਂ ਵੀ ਤੁਸੀਂ ਬਣਾ ਸਕਦੇ ਹੋ। ਇਸ ਦਾ ਨੈਕ ਲਾਈਨਸ ਬਣੂਗੀ। ਇਸ ਜਗ੍ਹਾ ਤੇ ਇਹ ਗਲਾ ਬਣਿਆ ਹੋਇਆ, ਸ਼ਾਇਦ ਤੁਸੀਂ ਦੇਖ ਸਕਦੇ ਹੋ ਲਾਈਨਸ। ਇਹ ਨੈਕ ਲਾਈਨਸ ਬਣੂਗੀ। ਇਹ ਵਾਲਾ ਗਲੇ ਤੇ ਵਰਕ ਆਊਗਾ, ਇਹ ਵਾਲਾ ਜਿਹੜਾ ਉਹ ਘੇਰੇ ਤੇ ਵਰਕ ਆਊਗਾ, ਠੀਕ ਆ। ਤੇ ਸਪੈਸ਼ਲ ਇਹ ਵਾਲੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ, ਸਲੀਵਸ ਵੀ ਬਹੁਤ ਹੈਵੀ ਬਣੀਆਂ ਨੇ। ਦੇਖੋ ਤੁਸੀਂ, ਸਲੀਵਸ ਬਹੁਤ ਜ਼ਿਆਦੀਆਂ ਸੋਹਣੀਆਂ ਨੇ, ਬਹੁਤ ਹੈਵੀ ਬਣੀਆਂ ਹੋਈਆਂ ਨੇ। ਤੇ ਇਹਨਾਂ ਨੂੰ ਤੁਸੀਂ ਚਾਹੋ ਤਾਂ ਲੈਸਾਂ ਅਟੈਚ ਕਰ ਸਕਦੇ ਹੋ, ਨਹੀਂ ਤਾਂ ਨਹੀਂ ਵੀ ਕਰ ਸਕਦੇ ਹੋ। ਤੇ ਇਸ ਦੇ ਵੀ ਪੌਂਚੇ ਬਣੇ ਹੋਏ ਨੇ।
ਇਹ ਦੇਖੋ, ਇਸ ਦੇ ਪੌਂਚਿਆਂ ਤੇ ਵੀ ਪ੍ਰੋਪਰ ਸੇਮ ਹੀ ਕੰਮ ਹੋਇਆ ਹੈ। ਸੂਟ ਇਹ ਵੀ ਬਹੁਤ ਸੋਹਣਾ ਹੈਵੀ ਆ, ਪਿਓਰ ਰਾਮਟੈਕਸ ਦਾ ਫੈਬਰਿਕ ਹੈ। ਇਹਦੇ ਵਰਕ ਜਿਹੜਾ ਉਹ ਜ਼ਿਆਦਾ ਹੋਇਆ ਹੋਇਆ ਵਾ, ਇਸ ਕਰਕੇ ਇਹਦਾ ਪ੍ਰਾਈਸ ਰਹੂਗਾ 4000। ਤੇ ਨਾਲ ਦਾ ਹੀ ਦੁਪੱਟਾ ਡਾਈ ਕਰਕੇ ਤੁਹਾਨੂੰ ਦੇਵਾਂਗੇ, ਨਾਲ ਹੀ ਸੇਮ ਲੈਸ ਜਿਹੜੀ ਉਹ ਅਟੈਚ ਕਰਕੇ ਦੇਵਾਂਗੇ। ਚਨੌਨ ਸ਼ਫੋਨ ਦਾ ਦੁਪੱਟਾ ਹੋਊਗਾ ਤੇ ਪ੍ਰੋਪਰ ਸੂਟ ਤੁਸੀਂ ਇਹ 4000 ਦੇ ਵਿੱਚ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰੇ ਸੂਟ ਨੇ। ਰਾਮਟੈਕਸ ਦਾ ਫੈਬਰਿਕ ਆ ਤੇ ਫੈਬਰਿਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਨਹੀਂ ਆ ਸਕਦੀ। ਇਹ ਵਾਲਾ ਸੂਟ ਵੀ ਬਹੁਤ ਪਿਆਰਾ ਹੈ, ਇਹ ਵੀ ਗਰਮ ਸੂਟ ਹੈਗਾ ਜੀ। ਦੇਖੋ, ਇਹ ਕਸ਼ਮੀਰੀ ਟਾਈਪ ਦੇ ਵਿੱਚ ਬਣਿਆ ਹੋਇਆ ਗਰਮ ਸੂਟ ਆ ਐਂਡ ਇਹਦਾ ਵੀ ਫੈਬਰਿਕ ਬਹੁਤ ਸੋਹਣਾ ਰਹੂਗਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆ ਸਕਦੀ ਇਹਦੇ ਵਿੱਚ। ਇਹ ਨੈਕ ਤੋਂ ਲੈ ਕੇ ਫਰੰਟ ਤੋਂ ਨੀਚੇ ਤੱਕ ਸਾਰਾ ਇਹਦੇ ਵਿੱਚ ਵਰਕ ਆਊਗਾ। ਠੀਕ ਹੈ, ਕਾਫੀ ਜ਼ਿਆਦਾ ਵਰਕ ਗੋਲਡਨ ਕਲਰ ਦੇ ਵਿੱਚ ਕੀਤਾ ਹੋਇਆ ਕਸ਼ਮੀਰੀ ਸਟਾਈਲ ਦੇ ਵਿੱਚ। ਇਹ ਇਸ ਦੇ ਨਾਲ ਆਊਗਾ ਜੀ ਸਟਾਲ, ਪਸ਼ਮੀਨੇ ਦਾ ਹੀ ਬਣਿਆ ਹੋਇਆ। ਇਹਦਾ ਪ੍ਰਾਈਸ ਰਹੂਗਾ 700 ਰੁਪਏ। 700 ਰੁਪਏ ਦੇ ਵਿੱਚ ਇਹ ਤੁਸੀਂ ਸੂਟ ਲੈ ਸਕਦੇ ਹੋ। ਕਲਰ ਸੇਮ ਆ ਜਿਹੜਾ ਤੁਹਾਡੇ ਸ਼ੋਅ ਹੋ ਰਿਹਾ, ਲਵੈਂਡਰ ਸ਼ੇਡ, ਜਾਮਨੀ ਕਲਰ ਹੈ ਇਹ, ਤੇ 700 ਰੁਪਏ ਦੇ ਵਿੱਚ ਇਹ ਤੁਸੀਂ ਸੂਟ ਜਿਹੜਾ ਉਹ ਮੰਗਵਾ ਸਕਦੇ ਹੋ। ਹਾਂਜੀ, ਇਸ ਤੋਂ ਇਲਾਵਾ ਕੁਝ ਪਾਰਟੀ ਵੇਅਰ ਸੂਟ ਨੇ। ਇੱਕ ਹੋਰ ਪਸ਼ਮੀਨੇ ਦਾ ਸੂਟ ਹੈਗਾ ਜੀ ਆਫਰ ਦੇ ਵਿੱਚ, ਜਿਹਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ ਵਾ, ਕਸ਼ਮੀਰੀ ਟਾਂਕੇ ਦਾ, ਹੱਥ ਦਾ ਵਰਕ ਆ ਇਹ ਸਾਰਾ। ਕਸ਼ਮੀਰੀ ਟਾਂਕਾ ਹੁੰਦਾ ਹੈ ਜਿਹਦੇ ਵਿੱਚ ਸ਼ਾਲ ਬਣਾਏ ਜਾਂਦੇ ਨੇ, ਉਹਦਾ ਕੰਮ ਕੀਤਾ ਹੋਇਆ। ਇਸ ਤਰ੍ਹਾਂ ਨੈਕ ਬਣੀ ਹੋਈ ਆ, ਫਰੰਟ ਤੇ ਇਸ ਤਰ੍ਹਾਂ ਹਿੱਲਾਂ ਜਾਂਦੀਆਂ ਨੇ, ਘੇਰਾ ਬਣਿਆ ਹੋਇਆ ਹੈ। ਇਹ ਵੀ ਗਰਮ ਫੈਬਰਿਕ ਆ, ਬਹੁਤ ਸੋਹਣਾ ਫੈਬਰਿਕ ਆ ਤੇ ਇਸ ਦੀ ਵੀ ਸਲੀਵਸ ਬਣੀਆਂ ਹੋਈਆਂ ਨੇ। ਇਹ ਤੁਸੀਂ ਦੇਖਿਆ ਹੋਣਾ ਹੱਥ ਦਾ ਕੰਮ ਹੁੰਦਾ ਹੈ, ਜਿਵੇਂ ਕਿ ਸ਼ਾਲ ਬਣੇ ਹੋਏ ਤੁਸੀਂ ਦੇਖੇ ਹੋਣੇ ਆ। ਸ਼ਾਲ ਕਾਫੀ ਜ਼ਿਆਦਾ ਆਪਣੇ ਟ੍ਰੈਂਡ ਦੇ ਵਿੱਚ ਹੁੰਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਇਸ ਤਰ੍ਹਾਂ ਇਹ ਵਰਕ ਕੀਤਾ ਹੁੰਦਾ ਹੈ, ਬਹੁਤ ਜ਼ਿਆਦਾ ਸੋਹਣਾ, ਬਹੁਤ ਸਫਾਈ ਦਾ ਵਰਕ ਕੀਤਾ। ਇਹਦਾ ਪ੍ਰਾਈਸ ਰਹੂਗਾ ਜੀ 3500 ਰੁਪਈਆ। ਸਾਰਾ ਹੱਥ ਦਾ ਕੰਮ ਆਊਗਾ ਤੇ ਬਿਲਕੁਲ ਡਿਫਰੈਂਟ ਜਿਹਾ ਸਟਾਈਲ ਹੈ। ਇਹ ਭੈਣ ਨੇ ਬਹੁਤ ਸਪੈਸ਼ਲ, ਬਹੁਤ ਹੀ ਜ਼ਿਆਦਾ ਮਿਹਨਤ ਨਾਲ ਇਹ ਸੂਟ ਬਣਿਆ ਸੀ, ਸਪੈਸ਼ਲ ਬਣਾਇਆ ਸੀ, ਬਟ ਉਹਨਾਂ ਨੇ ਪੇਮੈਂਟ ਤਾਂ ਕੀਤੀ ਸੀ, ਬਟ ਉਸ ਤੋਂ ਬਾਅਦ ਉਹਨਾਂ ਨੇ ਰਿਪਲਾਈ ਨਹੀਂ ਦੀ ਕੀਤਾ, ਇਸ ਕਰਕੇ ਇਹ ਸੂਟ ਆਪਾਂ ਸੇਲ ਕਰ ਰਹੇ ਹਾਂ 3500 ਰੁਪਏ ਦਾ। ਪ੍ਰਾਈਸ ਪਲੀਜ਼ ਚੈੱਕ ਕਰਦੇ ਰਹੋ।
ਹਾਂਜੀ, ਇਹ ਸੂਟ ਹੈਗਾ ਜੀ ਜਾਰਜਟ ਦਾ ਬਣਿਆ ਵਾ। ਇਹ ਜਾਰਜਟ ਤੇ ਬਣਿਆ ਹੋਇਆ ਸੂਟ ਆ, ਬਹੁਤ ਪਿਆਰਾ ਇਹ ਵੀ ਸੂਟ ਬਣਿਆ ਹੋਇਆ। ਇਹਦੇ ਬੈਕ ਫਰੰਟ ਪੂਰੀ ਸ਼ਰਟ ਆ, ਇਹ ਸ਼ਰਟ ਆਊਗੀ, ਸ਼ਰਟ ਦੇ ਉੱਪਰ ਪੂਰਾ ਵਰਕ ਆਊਗਾ ਤੇ ਫੈਬਰਿਕ ਆਊਗਾ ਜੀ ਜਾਰਜਟ ਦਾ। ਦੇਖੋ, ਜਾਰਜਟ ਦਾ ਫੈਬਰਿਕ ਆ ਵਧੀਆ ਦੇ ਵਿੱਚ ਤੇ ਪੂਰੀ ਫਰੰਟ ਬੈਕ ਤੇ ਵਰਕ ਆਊਗਾ। ਕਰੇਪ ਦੀ ਇਹਦੇ ਨਾਲ ਬਾਟਮ ਆਏਗੀ, ਪਿਓਰ ਨੈਚੁਰਲ ਕਰੇਪ ਦੀ ਇਹਦੇ ਨਾਲ ਬਾਟਮ ਆਏਗੀ। ਇਹ ਵੀ ਡਿਸਕਾਊਂਟਸ ਦੇ ਰਹੇ ਆ। ਇਹ 5500 ਦਾ ਸੂਟ ਆ। ਪੂਰਾ ਆਪਾਂ ਇਹਦੇ ਉੱਪਰ ਮਸ਼ੀਨ ਵਰਕ ਕੀਤਾ, ਬੈਕ ਫਰੰਟ 2.5 ਮੀਟਰ ਫੈਬਰਿਕ ਦੇ ਉੱਪਰ ਇਹ ਮਸ਼ੀਨ ਵਰਕ ਦਿੱਤਾ ਹੋਇਆ। ਇਹਦਾ ਪ੍ਰਾਈਸ 5500 ਰੁਪਏ, ਆਪਾਂ ਇਹ ਤੁਹਾਨੂੰ 4500 ਰੁਪਏ ਦੇ ਵਿੱਚ ਡਿਸਕਾਊਂਟ 'ਤੇ ਦੇ ਰਹੇ ਹਾਂ। ਪਲੀਜ਼ ਜਿਹੜੇ ਪ੍ਰਾਈਸ ਹੁੰਦੇ ਆ, ਕੋਸ਼ਿਸ਼ ਕਰਾਂਗੀ ਮੈਂ ਨੀਚੇ ਮੈਂਸ਼ਨ ਕਰ ਦਾਂਗੀ, ਬਟ ਫਿਰ ਵੀ ਤੁਸੀਂ ਆਪਣਾ ਜਿਹੜਾ ਧਿਆਨ ਨਾਲ ਵੀਡੀਓ ਦੇਖ ਕੇ ਪ੍ਰਾਈਸ ਜਿਹੜਾ ਉਹ ਲੈ ਸਕਦੇ ਹੋ। ਇਹ ਵਾਲਾ ਇੱਕ ਡਿਸਕਾਊਂਟ ਦੇ ਰਹੇ ਹਾਂ। ਦੇਖੋ, ਆਪਾਂ ਲੈਸਾਂ ਵੀ ਨਾਲ ਰੱਖੀਆਂ, ਸਟਿਚ ਕਰਨ ਤੇ ਆ ਗਿਆ ਸੀਗਾ, ਬਟ ਨਹੀਂ, ਉਹ ਕਹਿੰਦੇ ਨਹੀਂ, ਅਸੀਂ ਸੂਟ ਨਹੀਂ ਲੈ ਸਕਦੇ, ਸਾਡੇ ਕੋਲ ਪੇਮੈਂਟ ਨਹੀਂ ਹੈਗੀ, ਅਸੀਂ ਹੁਣ ਪੇਮੈਂਟ ਨਹੀਂ ਕਰ ਸਕਦੇ ਤੁਹਾਨੂੰ। ਇਹ ਹੈਗਾ ਜੀ ਖਾਦੀ ਕਾਟਨ ਫੈਬਰਿਕ, ਇਸ ਵਾਰ ਕਾਫੀ ਟ੍ਰੈਂਡ ਵਿੱਚ ਰਿਹਾ ਹੈ। ਇਹ ਨੀਚੇ ਬਹੁਤ ਹੈਵੀ ਜਿਹੜਾ ਫਲਾਵਰ ਆਊਗਾ, ਇਹ ਇਸ ਦੀ ਨੈਕ ਲਾਈਨਸ ਬਣੇਗੀ ਐਂਡ ਬਾਟਮ ਵੀ ਹੈਗੀ ਹੈ ਜੀ ਨਾਲ। ਬਾਟਮ ਹੈਗੀ ਆ ਜੀ ਕਾਟਨ ਦੀ, ਖਾਦੀ ਕਾਟਨ ਦੀ ਹੀ ਬਾਟਮ ਆਏਗੀ। ਤੇ ਇਹ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਹੈ ਤੇ ਲੈਸ ਫ੍ਰੀ ਦਿੱਤੀ ਜਾਊਗੀ। ਇਹਦਾ ਪ੍ਰਾਈਸ ਰਹੇਗਾ ਜੀ 2500 ਰੁਪਏ। ਪਿਓਰ ਖਾਦੀ ਕਾਟਨ ਆ, ਵਿਦ ਦੁਪੱਟਾ ਆਏਗਾ ਜੀ। ਇਹ ਦੁਪੱਟਾ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਇਹਦੇ ਨਾਲ। 2500 ਰੁਪਏ ਦਾ ਸੂਟ ਆਏਗਾ। ਠੀਕ ਆ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਬਹੁਤ ਹੀ ਸੋਹਣਾ, ਬਹੁਤ ਪਿਆਰਾ ਸੂਟ ਆ। ਇਹ ਫੈਬਰਿਕ ਆ ਜੀ ਚਿਨੌਨ ਸ਼ਿਫੋਨ ਕਰੇਪ, ਸ਼ਿਫੋਨ ਕਰੇਪ ਆ। ਹਮੇਸ਼ਾ ਆਪਾਂ ਜਿਹੜੇ ਸੂਟ ਰੈਡੀ ਕਰਦੇ ਆ ਤੇ ਤੁਸੀਂ ਦੇਖ ਸਕਦੇ ਹੋ, ਸਾਡੇ ਫੈਬਰਿਕ ਦੇ ਉੱਪਰ ਹਮੇਸ਼ਾ ਇਸ ਤਰ੍ਹਾਂ ਦਾ ਟੈਗ ਜਿਹੜਾ ਉਹ ਲੱਗਾ ਹੋਊਗਾ, ਕਿਉਂਕਿ ਪਿਓਰ ਕੰਪਨੀ, ਵਧੀਆ ਕੰਪਨੀ ਦੇ ਸੂਟ ਹੁੰਦੇ, ਫੈਬਰਿਕ ਹੋਊਗਾ। ਇਹ ਦੇਖੋ, ਇਹ ਲਿਖਿਆ ਹੋਇਆ ਨਾ ਕਰੇਪ ਸ਼ਿਫੋਨ, ਕਰੇਪ ਸ਼ਿਫੋਨ ਹੈਗੀ ਆ, ਬਹੁਤ ਜ਼ਿਆਦਾ ਸੌਫਟ ਹੁੰਦੀ ਆ। ਇਹ ਸ਼ਿਫੋਨ ਦੀ ਤਰ੍ਹਾਂ ਇਹਦਾ ਫੈਬਰਿਕ ਹੁੰਦਾ, ਬਿਲਕੁਲ ਲਾਈਟ weight ਤੇ ਕਰੇਪ ਦੀ ਤਰ੍ਹਾਂ ਇਸ ਦੀ ਸਾਈਡ ਦੀ ਸ਼ਾਈਨ ਹੁੰਦੀ ਆ। ਇਹ ਹੈਗਾ ਜੀ ਆਫ ਵਾਈਟ ਦੇ ਵਿੱਚ, ਵਾਈਟ ਵੀ ਤੁਸੀਂ ਕਹਿ ਸਕਦੇ ਹੋ ਇਹਨੂੰ। ਇਸ ਤਰ੍ਹਾਂ ਰੈਡੀ ਹੋਇਆ।
ਦੇਖੋ, ਇਸ ਤੇ ਨੈਕ ਲਾਈਨ ਬਣੂਗੀ, ਇਸ ਜਗ੍ਹਾ ਤੇ ਨੈਕ ਲਾਈਨ ਬਣੇਗੀ। ਇਹ ਪੂਰਾ ਫਰੰਟ ਬਣਿਆ ਹੋਇਆ, ਬਹੁਤ ਸੋਹਣਾ ਫਰੰਟ ਬਣਿਆ ਹੋਇਆ। ਪੂਰੇ ਫਰੰਟ ਦੇ ਜੇ ਤੁਸੀਂ ਵਾਈਟ ਸੂਟ ਬਹੁਤ ਪਸੰਦ ਕਰਦੇ ਹੋ ਤਾਂ ਇਹ ਲੈ ਸਕਦੇ ਹੋ। ਇਸ ਦੀਆਂ ਸਲੀਵਸ ਤੇ ਕੰਮ ਆਊਗਾ ਤੇ ਸਪੈਸ਼ਲ ਇਸ ਦੀ ਬੈਕ ਤੇ ਵੀ ਕੰਮ ਕੀਤਾ ਗਿਆ। ਇਹ ਵਾਲਾ ਦੇਖੋ, ਬੈਕ ਤੇ ਵੀ ਕਾਫੀ ਜ਼ਿਆਦਾ ਕੰਮ ਦਿੱਤਾ ਗਿਆ ਹੈ। ਇਹ ਜਿਹੜੀਆਂ ਬੈਕ ਤੇ ਨਾ ਨੀਚੇ ਨੂੰ ਸਾਈਡ ਤੇ ਵੇਲਾਂ ਜਾਣਗੀਆਂ ਤੇ ਬਹੁਤ ਹੈਵੀ ਸੂਟ ਆ, ਵਿਦਆਊਟ ਦੁਪੱਟਾ ਇਹ ਸੂਟ ਆ। ਕਾਫੀ ਮਹਿੰਗਾ ਸੀ, ਪਿਓਰ ਫੈਬਰਿਕ ਆ, ਫੈਬਰਿਕ ਬਹੁਤ ਜ਼ਿਆਦਾ ਸੋਹਣਾ। ਇਹ ਸੂਟ ਵੈਸੇ ਬਣਿਆ ਸੀ 7000 ਦਾ ਸੂਟ ਰੈਡੀ ਹੋਇਆ ਸੀ, ਬਹੁਤ ਜ਼ਿਆਦਾ ਸੋਹਣਾ। ਆਪਾਂ ਤੁਹਾਨੂੰ ਇਹ 4500 ਦੇ ਵਿੱਚ ਦੇਵਾਂਗੇ, ਠੀਕ ਹੈ ਜੀ, ਕਿਉਂਕਿ ਵਾਈਟ ਕਲਰ ਹਰ ਕੋਈ ਨਹੀਂ ਲੈਂਦਾ, ਕਿ ਸਾਡੀ ਵੀ ਮਜਬੂਰੀ ਹੁੰਦੀ ਆ, ਸਾਨੂੰ ਦੇਣਾ ਪੈਂਦਾ। ਵਾਈਟ ਕਲਰ ਕੋਈ ਖਾਸ ਹੀ ਲੈਂਦੇ ਨੇ ਜਿਨ੍ਹਾਂ ਨੂੰ ਸਪੈਸ਼ਲ ਪਸੰਦ ਹੁੰਦਾ, ਤੇ ਆਪਾਂ 4500 ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇ ਦੇਵਾਂਗੇ ਫ੍ਰੀ ਸ਼ਿਪਿੰਗ ਦੇ ਵਿੱਚ, ਠੀਕ ਹੈ। ਇੱਕ ਬਹੁਤ ਸੋਹਣਾ ਸੂਟ ਆ ਪਿਓਰ ਸ਼ਿਮਰ ਤੇ। ਪਿਓਰ ਸ਼ਿਮਰ ਵੀ ਅੱਜ ਕੱਲ੍ਹ ਬਹੁਤ ਕਿਸੇ ਕਿਸੇ ਨੂੰ ਲਈ ਜਾਂਦੀ ਹੈ ਜੀ। ਇਹ ਪਿਓਰ ਸ਼ਿਮਰ ਹੁੰਦੀ ਹੈ ਜਿਹੜੀ 900 ਗ੍ਰਾਮ ਹੁੰਦੀ ਹੈ ਪਿਓਰ ਸ਼ਿਮਰ, ਜਿਹੜੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ। ਤੇ ਇਸ ਤੇ ਆਪਾਂ ਖੁਦ ਇਹਨੂੰ ਡਿਜ਼ਾਈਨ ਕੀਤਾ ਹੈ ਸੂਟ ਨੂੰ। ਇਹ ਮਹਿੰਦੀ ਕਲਰ ਇਹਨੂੰ ਕਹਿ ਸਕਦੇ ਆ, ਬਹੁਤ ਪਿਆਰਾ ਸੋਹਣਾ ਕਲਰ ਆ। ਐਂਡ ਇਸ ਦੀ ਨੈਕ ਲਾਈਨਸ ਬਣੀ, ਵੀ ਸ਼ੇਪ ਦੇ ਵਿੱਚ ਇਹਦਾ ਨੈਕ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਹੈਂਡ ਵਰਕ ਦਾ ਇਹਦੇ ਤੇ ਕੰਮ ਕੀਤਾ ਹੋਇਆ। ਇਸ ਦੀਆਂ ਸਲੀਵਸ ਪਾਕਿਸਤਾਨੀ ਸਟਾਈਲ 'ਚ ਤੁਸੀਂ ਸਲੀਵਸ ਰੱਖ ਸਕਦੇ ਹੋ ਜਾਂ ਤੁਸੀਂ ਸਿੰਪਲ ਵੀ ਰੱਖ ਸਕਦੇ ਹੋ। ਇਹ ਸਲੀਵਸ ਦਾ ਕੰਮ ਹੋਊਗਾ, ਇਹ ਨੈਕ ਲਾਈਨਸ ਬਣੀ ਹੋਊਗੀ ਤੇ ਸਪੈਸ਼ਲ ਇਹਦਾ ਫੈਬਰਿਕ ਕਾਸਟਲੀ ਆ ਜੀ, ਕਿਉਂਕਿ ਫੈਬਰਿਕ ਜਿਹੜਾ ਹੈਗਾ ਵਾ ਪਿਓਰ ਸ਼ਿਮਰ ਆ, 900 ਗ੍ਰਾਮ ਸ਼ਿਮਰ ਹੁੰਦੀ ਆ ਜਿਹੜੀ, ਉਹ ਵਾਲਾ ਪਿਓਰ ਸ਼ਿਮਰ ਆ। ਕਲਰ ਵੀ ਬਹੁਤ ਸੋਹਣਾ। ਇਹ ਸੂਟ ਆਪਣਾ ਰੈਡੀ ਹੋਇਆ ਜੀ 5000 ਦੇ ਵਿੱਚ, ਬਹੁਤ ਪਿਆਰਾ, ਬਿਨਾਂ ਵਿਦਆਊਟ ਦੁਪੱਟਾ, ਤੇ ਆਪਾਂ ਤੁਹਾਨੂੰ ਇਹ 3000 ਦੇ ਵਿੱਚ ਦੇਵਾਂਗੇ, Special discount ਆ। ਜਲਦੀ ਤੋਂ ਜਲਦੀ ਤੁਸੀਂ ਇਹਦੀ ਸਕਰੀਨਸ਼ਾਟ ਲੈ ਕੇ ਇਹ ਸੂਟ ਵੀ ਮੰਗਵਾ ਸਕਦੇ ਹੋ ਫ੍ਰੀ ਸ਼ਿਪਿੰਗ ਦੇ ਵਿੱਚ, ਠੀਕ ਹੈ। ਹਾਂਜੀ, ਇਹ ਸੂਟ ਅੱਜ ਆਪਾਂ ਸਾਰੇ ਸੂਟ ਕੱਢ ਦੇਣੇ ਆ ਜੀ, ਜਿਨ੍ਹਾਂ ਦੇ ਉੱਪਰ ਜਿਹੜੇ ਵੀ ਆਪਣੇ ਕੋਲ ਪਏ ਹੈਗੇ ਨੇ, ਤੇ ਡਿਸਕਾਊਂਟ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਵੀ ਲੈਣੇ ਆ ਤੁਸੀਂ ਲੈ ਸਕਦੇ ਹੋ ਜਲਦੀ ਤੋਂ ਜਲਦੀ। ਬਹੁਤ ਸੋਹਣਾ ਸੂਟ ਆ ਯੈਲੋ ਕਲਰ ਦੇ ਵਿੱਚ, ਪਿਓਰ ਯੈਲੋ ਕਲਰ ਸੂਟ ਆ, ਪ੍ਰੋਪਰ ਹੈਵੀ ਯੈਲੋ ਕਲਰ ਸੂਟ ਆ। ਇਹਦਾ ਸਟੱਫ ਆਏਗਾ ਜੀ ਆਰਗੇਂਜਾ, ਵਿਸਕੋਸ ਆਰਗੇਂਜਾ ਵਿੱਚ ਹੀ ਅੱਜ ਕੱਲ੍ਹ ਸੂਟ ਰੈਡੀ ਹੋ ਰਹੇ ਨੇ। ਬਹੁਤ ਸੋਹਣਾ ਸੂਟ ਆ ਵਿਸਕੋਸ ਆਰਗੇਂਜਾ। ਪੂਰੀ ਸ਼ਰਟ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੂਰਾ ਹੈਂਡ ਵਰਕ ਆ, ਇਹ ਸਾਰਾ ਹੈਂਡ ਵਰਕ ਆ, ਮਿਰਰ ਵਰਕ ਕੀਤਾ ਹੋਇਆ, ਇਹ ਸਾਰਾ ਨਲਕੀ ਦਾ ਕੰਮ, pearls and totally hand work ਆ। ਇਸ ਦਾ ਘੇਰਾ ਵੀ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਦਿੱਤਾ ਹੋਇਆ।
ਤੇ ਇਹਦੇ ਨਾਲ ਸਟੋਨ ਦੀ ਬਾਟਮ ਆਏਗੀ, ਸਟੋਨ ਦੀ ਬਾਟਮ ਆਏਗੀ ਇਹਦੇ ਨਾਲ। ਤੇ ਦੁਪੱਟਾ ਆਏਗਾ ਜੀ ਪਿਓਰ ਦਾ, ਦੁਪੱਟਾ ਪਿਓਰ ਦਾ ਆਊਗਾ। ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈ, ਪ੍ਰੋਪਰ ਹੈਂਡ ਵਰਕ ਦਾ ਸੂਟ ਆ। ਇਹ ਹੈਗਾ ਜੀ 3500 ਦਾ ਸੂਟ ਆ, ਤੁਹਾਨੂੰ ਆਪਾਂ 2000 ਦੇ ਵਿੱਚ ਦੇਵਾਂਗੇ। ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਤੁਸੀਂ ਸੂਟ ਜਿਹੜਾ ਉਹ ਆਰਡਰ ਕਰ ਸਕਦੇ ਹੋ, ਸਿਰਫ 2000 ਦੇ ਵਿੱਚ। ਬਹੁਤ ਸੋਹਣਾ। ਸੌਰੀ, ਸੂਟ ਕਾਫੀ ਪੁਰਾਣੇ ਪਏ ਹੋਏ ਨੇ ਕੁਝ ਸੂਟ, ਤੇ ਇਸ ਤਰ੍ਹਾਂ ਬਹੁਤ ਜ਼ਿਆਦਾ ਇਹਨਾਂ ਨੂੰ ਰਿੰਕਲਸ ਆਏ ਹੋਏ ਨੇ। ਇਹ ਸੂਟ ਹੈਗਾ ਜੀ ਸੈਟਨ ਔਰਗੈਂਜ਼ਾ ਦੇ ਉੱਪਰ, ਸੈਟਨ ਔਰਗੈਂਜ਼ਾ ਹੈ, ਪ੍ਰਿੰਟ ਦੇ ਵਿੱਚ ਸੈਟਨ ਔਰਗੈਂਜ਼ਾ ਆਊਗਾ। ਐਂਡ ਇਹਦੀ ਨੈਕ ਲਾਈਨਸ ਜਿਹੜੀ ਹੈ ਪੂਰੀ ਵਰਕ ਕੀਤਾ ਹੋਇਆ ਨੈਕ ਲਾਈਨਸ ਤੇ, ਇਸ ਤਰ੍ਹਾਂ ਆਊਗਾ। ਐਂਡ ਇਹਦੀ ਬਾਟਮ ਜਿਹੜੀ ਉਹ ਸਟੋਨ ਦੀ ਆਊਗੀ ਤੇ ਦੁਪੱਟਾ ਜਿਹੜਾ ਉਹ ਪਿਓਰ ਦਾ ਆਏਗਾ, ਠੀਕ ਹੈ। ਇਸ ਤਰ੍ਹਾਂ ਆਊਗਾ ਕੰਬੀਨੇਸ਼ਨ। ਕਲਰ ਹੈਗਾ ਜੀ ਇਹ ਆਫ ਵਾਈਟ ਕਲਰ ਹੈ, ਠੀਕ ਹੈ। ਆਫ ਵਾਈਟ ਕਲਰ ਦੇ ਵਿੱਚ ਇਹ ਤੁਸੀਂ ਲੈ ਸਕਦੇ ਹੋ। ਹਾਂ, ਪ੍ਰਾਈਸ ਰਹੇਗਾ ਜੀ 1500 ਰੁਪਏ, ਠੀਕ ਆ। ਇਹ 2000 ਦਾ ਸੂਟ ਆ, 1500 ਦੇ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਐਡਰੈਸ ਤੁਸੀਂ WhatsApp ਤੇ ਸੈਂਡ ਕਰ ਸਕਦੇ ਹੋ ਐਂਡ WhatsApp ਤੇ ਤੁਸੀਂ ਇਹਨਾਂ ਦੀ ਸਕਰੀਨਸ਼ਾਟ, ਜਿਹੜਾ ਵੀ ਸੂਟ ਤੁਹਾਨੂੰ ਚਾਹੀਦਾ ਉਹ ਤੁਸੀਂ ਭੇਜ ਸਕਦੇ ਹੋ, ਠੀਕ ਆ। ਇੱਕ ਹੈਗਾ ਜੀ ਬਲੈਕ ਕਲਰ ਦੇ ਵਿੱਚ ਬਹੁਤ ਸੋਹਣਾ ਸੂਟ ਆਪਣੇ ਕੋਲੇ, ਪ੍ਰਿੰਟ ਆ ਮੈਚਿੰਗ ਦੇ ਵਿੱਚ, ਪ੍ਰਿੰਟ ਬਹੁਤ ਜ਼ਿਆਦਾ ਪਿਓਰ ਆ। ਤੁਸੀਂ ਇਹਦੀਆਂ ਫਰੋਕਸ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਫਰੋਕ ਬਹੁਤ ਸੋਹਣੀਆਂ ਲੱਗਣਗੀਆਂ। ਲੀਲਨ ਕਾਟਨ ਦੇ ਵਿੱਚ ਆ, ਓਨਲੀ 400 ਰੁਪਏ ਦੇ ਵਿੱਚ ਇਹ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ, ਓਨਲੀ 400। ਹਾਂਜੀ, ਇੱਕ ਹੈਗਾ ਜੀ ਚਨੌਨ, ਕਿਉਂਕਿ ਚਨੌਨ ਦੇ ਸੂਟ ਵੀ ਬਹੁਤ ਜ਼ਿਆਦਾ ਅੱਜ ਕੱਲ੍ਹ ਫੇਰ ਟ੍ਰੈਂਡ ਦੇ ਵਿੱਚ ਆ ਰਹੇ ਨੇ ਚਨੌਨ ਦੇ ਸੂਟ। ਇਹ ਹੈਗੀ ਜੀ ਚਨੌਨ, ਬਹੁਤ ਸੋਹਣੀ, ਇਹਦੇ ਉੱਪਰ ਸੀਕੁਐਂਸ ਵਰਕ ਦਿੱਤਾ ਹੋਇਆ, ਸੀਕੁਐਂਸ ਵਰਕ, ਆਰੀ ਵਰਕ ਦਿੱਤਾ ਹੋਇਆ, ਬਹੁਤ ਪਿਆਰਾ ਸੂਟ ਆ। ਗਾਜਰੀ, ਲਾਈਟ ਪਿੰਕ ਗਾਜਰੀ ਕਲਰ ਆਊਗਾ। ਇਹਦੇ ਨਾਲ ਕਰੇਪ ਦੀ ਬਾਟਮ ਆਏਗੀ, ਪਿਓਰ ਨੈਚੁਰਲ ਕਰੇਪ ਦੀ ਬਾਟਮ ਆਏਗੀ। ਦੁਪੱਟਾ ਆਏਗਾ ਜੀ ਚਨੌਨ ਸ਼ਿਫੋਨ ਦਾ, ਠੀਕ ਹੈ ਜੀ, ਠੀਕ ਹੈ, ਦੁਪੱਟਾ ਚਨੌਨ ਸ਼ਿਫੋਨ ਦਾ ਆਏਗਾ। ਇਹ ਸੂਟ ਹੈਗਾ ਜੀ 4000 ਦਾ, ਆਪਾਂ ਤੁਹਾਨੂੰ ਇਹ ਦੇਵਾਂਗੇ 3200 ਰੁਪਏ ਦੇ ਵਿੱਚ, ਠੀਕ ਹੈ ਜੀ। 3200 ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਸੂਟ ਬਹੁਤ ਸੋਹਣਾ ਇਹ ਵੀ ਬਣਿਆ ਹੋਇਆ।
ਇੱਕ ਹੋਰ ਤੁਹਾਡੇ ਨਾਲ ਕਰੇਪ ਦਾ ਸੂਟ ਸ਼ੇਅਰ ਕਰਨ ਜਾ ਰਹੇ ਹਾਂ, ਬਹੁਤ ਪਿਆਰਾ ਉਹ ਵੀ, ਤੇ ਪ੍ਰਾਈਸ ਵੀ ਬਹੁਤ ਘੱਟ ਹੈ ਇਹਦਾ। ਲਾਸਟ ਸੂਟ ਆ ਤੇ ਪ੍ਰਾਈਸ ਵੀ ਬਹੁਤ ਸੋਹਣਾ ਹੈ। ਇਸ ਦੀ ਇਸ ਜਗ੍ਹਾ ਤੇ ਨੈਕ ਲਾਈਨਸ ਬਣੂਗੀ। ਇਹ ਸੈਮੀ ਕਰੇਪ ਦੇ ਵਿੱਚ ਆਊਗਾ ਜੀ। ਇਹ ਪੂਰੇ ਫਰੰਟ ਤੇ ਵਰਕ ਆਊਗਾ ਇਸ ਤਰ੍ਹਾਂ ਦਾ, ਤੇ ਇਹਦੇ ਨਾਲ ਜਿਹੜਾ ਸ਼ਿਫੋਨ ਦਾ ਹੀ ਦੁਪੱਟਾ ਆਏਗਾ। ਸ਼ਿਫੋਨ ਦਾ ਦੁਪੱਟਾ ਹੈ, ਕੱਟ ਵਰਕ, ਨਾ ਵਿੱਚ ਫਲਾਵਰ ਆਉਣਗੇ ਤੇ ਇਸ ਪੂਰੇ ਫਰੰਟ ਤੇ ਵਰਕ ਆਊਗਾ। ਇਹ ਹੈਗਾ ਜੀ 700 ਰੁਪਏ ਦਾ ਸੂਟ ਆ, ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ। ਤੇ ਇਹ ਸਾਰੇ ਸੂਟ ਆਪਣੇ ਅੱਜ ਡਿਸਕਾਊਂਟ ਦੇ ਵਿੱਚ ਸਨ, ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੋਵੇ, ਤੁਹਾਨੂੰ ਪਸੰਦ ਹੋਵੇ, ਤੁਸੀਂ ਮੈਨੂੰ ਸਕਰੀਨਸ਼ਾਟ ਜਿਹੜੀ WhatsApp ਤੇ ਸੈਂਡ ਕਰ ਸਕਦੇ ਹੋ, ਆਪਣੇ ਲਈ ਸੂਟ ਜਿਹੜੇ ਉਹ ਮੰਗਵਾ ਸਕਦੇ ਹੋ। ਤਾਂ ਇਹਨਾਂ ਦੀ ਨਾਲ ਪ੍ਰੋਪਰ ਸਕਰੀਨਸ਼ਾਟ ਤੇ ਪ੍ਰਾਈਸ ਵੀ ਨਾਲ ਮੈਂਸ਼ਨ ਕਰ ਦਿਓ, ਕਿਉਂਕਿ ਕਈ ਵਾਰ ਆਪਾਂ ਵੀਡੀਓ ਦੇ ਵਿੱਚ ਹੀ ਪ੍ਰਾਈਸ ਦੱਸੇ ਹੁੰਦੇ ਆ ਤਾਂ ਸਾਨੂੰ ਯਾਦ ਨਹੀਂ ਰਹਿੰਦੇ। ਤਾਂ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you so much.